ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਵਾਹਿਗੁਰੂ ਜੀ ਤੰਦਰੁਸਤੀ ਤਰੱਕੀ ਬਖਸ਼ਣ। ਅੱਜ ਮੈਂ ਤੇ ਦੀਪੂ ਨੇ ਬੈਠੇ ਬੈਠੇ ਨੇ ਸਕੀਮ ਬਣਾਈ ਜੀ। ਅਸੀਂ ਅੱਜ ਮਤਲਬ ਮੇਰਾ ਮੈਂ ਪੇਟੀ ਖੋਲੀ ਸੀ, ਮੇਰਾ ਆਪਦਾ ਹੀ ਜੀ ਕਰਿਆ, ਮੈਂ ਕਿਹਾ ਮੈਂ ਆਪਦਾ ਦਾਜ ਦਿਖਾਉਂਗੀ। ਮੇਰੇ ਜਿੰਨੇ ਵੀ ਪਿਆਰੇ ਯੂਟਿਊਬਰ ਹੈ, ਮੈਂ ਉਹਨਾਂ ਨੂੰ ਦੱਸਦੀ ਹਾਂ ਵੀ ਹੁਣ ਤਾਂ ਇਹ ਵੀਰੇ ਰਿਵਾਜ ਖਤਮ ਹੋ ਗਿਆ, ਰਿਵਾਜ ਨਹੀਂ ਰਿਹਾ ਵੀ ਕੁੜੀਆਂ ਕੋਈ ਚੀਜ਼ ਬਣਾਉਂਦੀਆਂ ਸਹੁਰੇ ਲਿਜਾਣ ਲਈ ਤੇ ਰਿਵਾਜ ਹੁੰਦਾ। ਹੁਣ ਤਾਂ ਰਿਵਾਜ ਨਹੀਂ, ਹੁਣ ਤਾਂ ਪੇਟੀਆਂ ਅਲਮਾਰੀਆਂ ਵੀ ਚੱਕੀ ਜਾਂਦੇ ਆ। ਤੇ ਅੱਗੇ ਕੁੜੀਆਂ ਹੱਥੀਂ ਸਮਾਨ ਬਣਾਉਂਦੀਆਂ, ਹੱਥੀਂ ਸਮਾਨ ਬਣਾ ਕੇ ਲਿਆਉਂਦੀਆਂ। ਆਓ ਤੁਹਾਨੂੰ ਅੱਜ ਮੈਂ ਮੇਰਾ ਦਾਜ ਦਿਖਾਵਾਂ ਕਿ ਜਿਹੜਾ ਮੈਂ ਮੱਥਾ ਮਾਰ ਮਾਰ ਬਣਾਇਆ ਸੀ। ਇੰਨਾ ਮੱਥਾ ਮਾਰਦੇ ਹੁੰਦੇ, ਹੁਣ ਕੌਣ ਮੱਥਾ ਮਾਰਦਾ ਜੀ? ਹੁਣ ਐ ਲੱਗਦਾ ਵੀ ਸਾਰਿਆਂ ਨਾਲੋਂ ਬੇਕਾਰ ਹੋਏ ਪਏ ਆ। ਪਹਿਲੀ ਚਾਦਰ ਇਹਨਾਂ ਦੇ ਸਿਰਹਾਣੇ ਮੈਂ ਤੁਹਾਨੂੰ ਦਿਖਾਉਂਗੀ ਜੀ। ਆਹ ਦੇਖੋ ਜੀ, ਆਹ ਪੇਂਟ ਕੀਤੀ ਹੋਈ ਹੱਥੀਂ ਚਾਦਰ ਹੈ ਸਾਡੀ। ਆਹ ਦੇਖੋ, ਹੁਣ ਵਾਲੀਆਂ ਕੁੜੀਆਂ ਕਿੱਥੇ ਮੱਥਾ ਮਾਰਦੀਆਂ। ਦੇਖੋ, ਇਹ ਸਾਰੀ ਚਾਦਰ ਆ ਰਹੀ ਹੈ,
ਡਿਜ਼ਾਈਨ ਆ ਰਿਹਾ ਪੂਰਾ।
ਅੱਜ ਮੇਰਾ ਜੀ ਕਰਿਆ, ਮੈਂ ਕਿਹਾ ਮੈਂ ਤੁਹਾਨੂੰ ਆਪਣਾ ਦਾਜ ਦਿਖਾਵਾਂ। ਇਹ ਸਾਡਾ ਦਾਜ ਹੁੰਦਾ ਸੀ ਪਹਿਲਾਂ, ਸਾਨੂੰ ਦਿੱਤਾ ਜਾਂਦਾ ਸੀ। ਤੇ ਦਾਜ ਦਿਖਾਉਣੀ ਆ ਜੀ ਮੇਰਾ, ਰੀਝਾਂ ਨਾਲ ਦੇਖ ਲਿਓ। ਇਹ ਚੀਜ਼ਾਂ ਹੁਣ ਕੁੜੀਆਂ ਬਣਾਉਣੋਂ ਹਟ ਗਈਆਂ, ਪਰ ਸਾਡੇ ਵੇਲੇ ਦਾ ਰਿਵਾਜ ਸੀ ਜੀ। ਆ ਜਿਹੜੀ ਤੁਹਾਨੂੰ ਚਾਦਰ ਦਿਖਾ ਕੇ ਹਟੀ ਆ ਜੀ, ਇਹਦੇ ਨਾਲ ਦਾ ਮੈਂ ਤੁਹਾਨੂੰ ਇੱਕ ਸਿਰਹਾਣਾ ਖੋਲ ਕੇ ਦਿਖਾ ਦਿੰਦੀ ਹਾਂ। ਨਾਲ ਸਿਰਹਾਣੇ ਵੀ ਬਣਾਈ ਆ, ਦੇਖੋ ਆਹ ਦੇਖੋ, ਇਹ ਸਾਡਾ ਹੱਥੀਂ ਕੀਤਾ ਹੋਇਆ ਕੰਮ ਹੈ ਵੀਰੇ। ਇਹਦੇ ਵਿੱਚ ਅੱਗੇ ਕੋਈ ਵੀ ਲੋਕ ਮੁੱਲ ਦਾ ਸਮਾਨ ਨਹੀਂ ਸੀ ਲੈਂਦੇ, ਅਸੀਂ ਵੀ ਨਹੀਂ ਲੈਤਾ ਮੁੱਲ ਦਾ। ਦਿਖਾਉਣੀ ਆ ਮੈਂ ਤੁਹਾਨੂੰ ਹੌਲੀ ਹੌਲੀ ਇਹ ਸਮਾਨ ਸਾਰਾ। ਇਹਦੇ ਨਾਲ ਦਾ ਸਿਰਹਾਣਾ ਕਿੱਥੇ ਹੈ? ਕੁਛ ਕੁ ਸਿਰਹਾਣੇ ਪੇਟੀ 'ਚ ਰਹਿ ਗਏ, ਇੱਥੇ ਆਈ ਨਹੀਂ ਮੈਨੂੰ। ਸਾਰਿਆਂ ਨਾਲ ਦੇ ਸਿਰਹਾਣੇ ਹੈਗੇ ਆ ਵੀਰੇ, ਪਰ ਕੁਛ ਨਾ ਮੇਰੇ ਪੇਟੀ 'ਚ ਰਹਿ ਗਏ। ਆਹ ਚਾਦਰ ਮੈਂ ਅੱਠਵੀਂ 'ਚ ਪੜ੍ਹਦੀ ਨੇ ਜੀ, ਬਠਿੰਡੇ ਕੱਢੀ ਸੀ। ਇਹ ਵੀ ਜ਼ੂਮ ਕਰਕੇ ਦਿਖਾਈ, ਮੇਰਾ ਇੰਨਾ ਮੱਥਾ ਮਾਰਿਆ। ਦੇਖੋ ਜੀ, ਆਹ ਚਾਦਰ ਮੈਂ ਬਠਿੰਡੇ ਕੱਢੀ ਸੀ, ਅੱਠਵੀਂ 'ਚ, ਅੱਠਵੀਂ ਦੀਆਂ ਛੁੱਟੀਆਂ 'ਚ ਕੱਢੀ ਸੀ। ਅੱਗੇ ਦਾ ਰਿਵਾਜ ਹੁੰਦਾ ਸੀ। ਦੇਖੋ, ਇਹ ਚੀਜ਼ਾਂ ਤਾਂ ਹੁਣ ਖਤਮ ਹੋ ਗਈਆਂ, ਚਾਦਰ ਹੀ ਨਹੀਂ ਮੈਨੂੰ ਲੱਗਦਾ ਮਿਲ ਰਹੀਆਂ ਕਢਾਈ ਵਾਲੀਆਂ। ਅੱਜ ਮੈਂ ਸੋ ਸੋਚਿਆ, ਮੈਂ ਕਿਹਾ ਆਪਣੇ ਮੇਰੇ ਕੁਛ ਯੂਟਿਊਬਰ ਬਾਹਰ ਵੀ ਰਹਿੰਦੇ ਆ ਨਾ ਫੋਰਨ ਕੰਟਰੀ 'ਚ, ਉਹਨਾਂ ਨੂੰ ਵੀ ਦਿਖਾਵਾਂ। ਤੇ ਆਹ ਮੇਰੀ ਪਿਆਰੀ ਪਿਆਰੀ ਮਾਂ ਦੀ ਨਿਸ਼ਾਨੀ ਹੈ ਜੀ, ਮੇਰੀ ਮਦਰ ਜੀ। ਇਹ ਮੇਰੀ ਮਾਂ ਦੀ ਕੱਢੀ ਚੀਜ਼ ਹੈ। ਮਾਂ ਦੀ ਕੱਢੀ ਚੀਜ਼ ਤਾਂ ਮੈਥੋਂ ਵੀ ਜ਼ਿਆਦਾ ਸੋਹਣੀ ਹੈ। ਆ ਫੜੀ ਦੀ ਇਹ ਮੇਰੀ ਮਾਂ ਦਾ ਕੰਮ ਹੈ ਜੀ, ਇਹ ਮੇਰਾ ਨਹੀਂ ਹੈਗਾ, ਮੈਂ ਝੂਠ ਨਹੀਂ ਬੋਲਦੀ। ਇਹ ਮੈਂ ਨਿਸ਼ਾਨੀ ਰੱਖੀ ਹੈ ਵੀ ਮੈਂ ਆਪਦੀ ਬੇਟੀ ਨੂੰ ਦੇਵਾਂਗੀ, ਉਹਦੀ ਨਾਨੀ ਦੀ। ਦੀਪੂ, ਫੁੱਲ ਦਿਖਾ ਬੀਬੀ ਨੇ ਕਿਵੇਂ ਪਾਏ ਆ, ਕਿੰਨੀ ਬਰੀਕ ਕਢਾਈ ਹੈ, ਜ਼ੂਮ ਕਰਕੇ ਦਿਖਾ।
ਹੂੰ, ਐਂ ਲੱਗਦਾ ਜਿਵੇਂ ਮਸ਼ੀਨੀ ਲੈਵਲ ਤੇ ਬਣੀ ਹੋਈ ਹੈ ਨਾ।
ਹੂੰ, ਇਹ ਮੇਰੀ ਮਾਂ ਨੇ ਕੱਢੀ ਹੋਈ ਹੈ ਜੀ ਚਾਦਰ। ਇਹ ਮੇਰੇ ਵਾਸਤੇ ਮੇਰੀ ਮੰਮੀ ਨੇ ਚੀਜ਼ਾਂ ਕੱਢੀਆਂ ਸੀ, ਪਰ ਮੈਂ ਇਹ ਆਪਦੀ ਬੇਟੀ ਲਈ ਨਿਸ਼ਾਨੀ ਰੱਖਤੀ, ਕਿਉਂਕਿ ਇਹ ਚੀਜ਼ਾਂ ਹੁਣ ਆਉਂਦੀਆਂ ਨਹੀਂ ਜੀ। ਇਹਦੇ ਨਾਲ ਦੇ ਸਿਰਹਾਣੇ ਵੀ ਕਿਤੇ ਰਹਿ ਗਏ, ਵਿੱਚ ਪਏ ਹੋਣਗੇ, ਲਿਫਾਫਾ ਥਿਆਇਆ ਨਹੀਂ ਜੀ। ਇਹ ਮੈਂ ਸਮਾਨ ਤਾਂ ਨਹੀਂ ਵਰਤਿਆ ਜੀ, ਮੈਂ ਆਪਦੀ ਬੇਟੀ ਲਈ ਰੱਖਿਆ ਤੇ ਮੇਰੀ ਬੇਟੀ ਹੱਸ ਪੈਂਦੀ ਹੈ। ਆਹ ਦੇਖੋ ਜੀ, ਮੈਂ ਚਾਦਰ ਕੱਢੀ।
ਇਹ ਆਈਟਮਾਂ ਸੇਲ ਵਾਸਤੇ ਨਹੀਂ ਹੈਗੀਆਂ, ਇਕੱਲੇ ਦਿਖਾਉਣ ਵਾਸਤੇ ਆ ਜੀ। ਆਪਣੇ ਕਹਿੰਦੇ ਮਿਊਜ਼ੀਅਮ ਵਾਲਾ ਕੰਮ ਹੈ ਇਹ।
ਇਹ ਮੇਰਾ ਦਾਜ ਆ ਜੀ।
ਇਹ ਇਕੱਲਾ ਦੇਖਣ ਵਾਸਤੇ ਆ, ਖਰੀਦਣ ਵਾਸਤੇ।
ਇਹਨੂੰ ਚਿੜੀਆ ਇਹਨੂੰ ਚਿੜੀਆ ਘਰ ਦੀ ਚਾਦਰ ਬੋਲਦੇ ਸੀ ਜੀ, ਇਹ ਕੱਢੀਆਂ। ਆਹ ਦੇਖੋ ਜੀ, ਇਹ ਮੇਰਾ ਹੱਥਾਂ ਦਾ ਸਮਾਨ ਤਿਆਰ ਕੀਤਾ, ਮੈਂ ਬੇਟੀ ਲਈ ਰੱਖ ਰੱਖਿਆ, ਬੇਟੀ ਮੇਰੀ ਹੱਸ ਪੈਂਦੀ ਹੈ। ਮੈਂ ਉਹਨੂੰ ਕਹਿ ਦਿੰਦੀ ਆ ਵੀ ਤੂੰ ਮੇਰੀਆਂ ਕੱਢੀਆਂ ਚੀਜ਼ਾਂ ਵਰਤੇਂਗੀ? ਉਹ ਕਹਿੰਦੀ ਆ ਹਾਂ ਮਾਂ, ਪੂਰੇ ਸ਼ੌਂਕ ਨਾਲ ਵਰਤੂੰ। ਮੇਰੀ ਮਾਂ ਨੇ ਇੰਨਾ ਮੱਥਾ ਮਾਰਿਆ। ਤੁਸੀਂ ਕਮਾਲ ਮੰਨ ਜਾਓਗੇ। ਆਹ ਚਾਦਰ ਮੈਂ ਇਹਨੂੰ ਬੈਂਗਣੀਆਂ ਦੀ ਚਾਦਰ ਕਹਿ ਦਿੰਦੇ ਜੀ, ਪਰ ਮੈਂ ਮੈਂ ਸਾਰਾ ਕੰਮ ਉਲਟ ਕਰਤਾ ਸੀ, ਮੈਨੂੰ ਪਤਾ ਘੱਟ ਸੀ। ਬੈਂਗਣੀ ਡਾਹਣੀਆਂ ਹਰੀਆਂ ਕਰਨੀਆਂ ਸੀ ਤੇ ਉਦੋਂ ਬਾਹਲਾ ਹੱਸਦੇ ਹੁੰਦੇ, ਡਾਹਣੀਆਂ ਹਰੀਆਂ ਕਰਨੀਆਂ ਸੀ ਤੇ ਬੈਂਗਣੀਆਂ ਆਹ ਕਰਨੀਆਂ ਸੀ। ਮੈਂ ਉਲਟ ਰੰਗ ਪਾਤਾ, ਬੈਂਗਣੀਆਂ ਹਰੀਆਂ ਕਰਤੀਆਂ, ਕੱਚੀਆਂ ਰੱਖਤੀਆਂ ਤੇ ਡਾਹਣੀਆਂ ਜਾਮਣੀ ਕਰਤੀਆਂ। ਆਹ ਦੇਖੋ ਜੀ, ਇਹਨਾਂ 'ਚ ਪਈਆਂ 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 'ਚ ਮਾੜਾ ਮੋਟਾ ਰੰਗ ਜਿਹਾ ਲੱਗ ਜਾਂਦਾ ਵਿਚਾਰੀਆਂ 'ਚ।
ਇਹ ਐਮਾਜ਼ੋਨ ਦੀ ਬੈਂਗਣੀ ਆ। ਹੈ ਮੰਮੀ, ਇਹ ਐਮਾਜ਼ੋਨ ਦੀ ਬ- ਬੈਂਗਣੀ ਆ, ਇਹ ਹਰੀ ਆ।
ਹਾਂ, ਦੇਖੋ ਜੀ ਮੇਰਾ ਦਾਜ, ਤੁਸੀਂ ਕਿੰਨਾ ਮੱਥਾ ਮਾਰਦੇ ਸੀ।
ਦਸ ਰੁਪਏ ਚ ਦੇਣਾ?
ਹੈਂ?
ਦਸ ਰੁਪਏ ਚ ਦੇਣਾ?
ਮੁੱਲ ਨਹੀਂ ਪੁੱਤ ਇਹਦਾ ਕੋਈ, ਤੈਨੂੰ ਕੀ ਪਤਾ ਕਮਲਿਆ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵਰਗੀਆਂ ਦੇਖਣਗੀਆਂ, ਉਹਨਾਂ ਦੇ ਤਾਂ ਅੱਖਾਂ 'ਚੋਂ ਪਾਣੀ ਆ ਜੂ, ਅਸੀਂ ਅੱਗੇ ਮੱਥਾ ਮਾਰਦੀਆਂ ਵਿਚਾਰੀਆਂ। ਦੇਖ ਤੇਰੀ ਮਾਂ ਦੀਆਂ ਕੱਢੀਆਂ ਚੀਜ਼ਾਂ।
ਆਹ ਚਾਦਰ ਵੀ ਨਹੀਂ ਮਿਲਦੀ ਐਵੇਂ। ਆਹ ਦੇਖੋ, ਗ੍ਰੀਨ ਕਲਰ ਤਾਂ ਮੁੱਢ ਤੋਂ ਪਸੰਦ ਰਿਹਾ, ਗ੍ਰੀਨ ਹੀ ਆ ਸਾਰਿਆਂ ਨੂੰ ਜ਼ਿਆਦਾਤਰ।
ਤੈਨੂੰ ਖੁਸ਼ੀ ਨਹੀਂ ਹੁੰਦੀ ਵੀ ਤੇਰੀ ਮਾਂ ਇਹੋ ਜਿਹੇ ਕੰਮ ਵੀ ਕਰ ਲੈਂਦੀ ਸੀ ਵਿਚਾਰੀ? ਠੀਕ ਆ, ਅੱਜ ਰੁਲ ਖੁਲ ਗਈ,
ਹੂੰ।
ਕਬੀਲਦਾਰੀਆਂ ਨੇ ਦੱਬ ਲਈ ਵਿਚਾਰੀ। ਇਹ ਮੇਰਾ ਦਾਜ ਹੈ ਜੀ, ਮੈਂ ਆਪਣੀ ਬੇਟੀ ਨੂੰ ਦੇ ਦੂੰਗੀ। ਕੁਛ ਚਾਦਰਾਂ ਮੈਂ ਘਰੇ ਲਾ ਲਈਆਂ ਸੀ। ਆਹ ਮੈਂ ਫੁਲਕਾਰੀ ਦੀ ਚਾਦਰ ਕੱਢੀ ਸੀ ਜੀ। ਦੇਖੋ ਜੀ, ਕੋਈ ਮੁੱਲ ਨਹੀਂ ਜੀ ਇਹਨਾਂ ਚੀਜ਼ਾਂ ਦਾ, ਇਹ ਸਾਰਾ ਮੇਰਾ ਆਪ ਦਾ ਕੀਤਾ ਹੋਇਆ ਕੰਮ ਹੈ। ਠੀਕ ਆ, ਉਮਰ ਦੇ ਹਿਸਾਬ ਨਾਲ ਵੀਰੇ ਦਿਸਣੋਂ ਵੀ ਹਟ ਜਾਂਦਾ ਤੇ ਲੱਗਦਾ ਵੀ ਇਹਨੇ ਕੁਛ ਕੀਤਾ ਹੀ ਨਹੀਂ ਹੋਣਾ। ਬਥੇਰਾ ਮੱਥਾ ਮਾਰਦੀ ਸੀ ਵੀਰੇ ਜਦੋਂ ਜਾਨ ਸੀ ਮੇਰੇ 'ਚ। ਇਹਦੇ ਨਾਲ ਦੇ ਆਹ ਸੀ ਸਿਰਹਾਣੇ।
ਦੇਖੋ ਦੇਖੋ, ਕਰੋਸ਼ੀਆ ਲੱਗਿਆ, ਦਿਖਾ ਦੀਪੂ।
ਹੂੰ ਹੂੰ।
ਦੇਖ, ਸਾਰਾ ਹੱਥੀਂ ਕੀਤਾ ਕੰਮ ਹੈ ਜੀ। ਐ ਦੇਖੋ, ਡੋਰਾਂ ਵੱਟ ਕੇ ਲਾਈਆਂ। ਹਾਂ, ਆਹ ਚਾਦਰ ਮੈਂ ਚੂੜੀਆਂ ਤੇ ਬਣਾਈ ਸੀ ਜੀ। ਚੂੜੀਆਂ ਦੇ ਉੱਪਰ ਚੜਾ ਚੜਾ ਪੱਛਮ, ਫਿਰ ਫੁੱਲ ਲਾਹੇ। ਆ ਸਾਰੀ ਮੈਂ ਚੂੜੀਆਂ ਤੇ ਬਣਾਈ ਹੈ ਜੀ, ਜਿਹੜੀਆਂ ਆਪਣੀਆਂ ਰਬੜ ਦੀਆਂ ਚੂੜੀਆਂ ਹੁੰਦੀਆਂ ਉਹਨਾਂ ਤੇ ਬਣਾਈ ਹੈ।
ਤਾਂ ਖੱਦਰ ਦਾ ਕੱਪੜਾ।
ਹਾਂ, ਆਹ ਦੇਖੋ ਜੀ,
ਪਰ ਹੁਣ ਤਾਂ ਹੁਣ ਤਾਂ ਖੱਦਰ ਮਿਲਦੀ ਨਹੀਂ ਨਾ ਮੰਮੀ।
ਇਹ ਸਾਰੀ ਚਾਦਰ ਮੈਂ ਚੂੜੀਆਂ ਤੇ ਚੜਾ ਚੜਾ ਪੱਛਮ, ਫਿਰ ਲਾਹ ਲਾਹ ਡੱਕਿਆਂ ਦੇ ਵਿੱਚ ਗੁੰਦ ਗੁੰਦ ਕੇ, ਚੂੜੇ ਦੇ ਵਿੱਚ ਛੋਟੇ ਛੋਟੇ ਸੁਰਾਖ ਕਰਕੇ ਉਹਨਾਂ 'ਚ ਬੌਕਰ ਦੀਆਂ ਤੀਲਾਂ ਪਾ ਪਾ ਕੇ ਉਹਦੇ ਤੋਂ ਬਣਾਈ ਜੀ। ਨੇਰੋ ਫੁੱਲ ਦਿਖਾਈ ਦੀਪੂ।
ਦਿਖਾ ਤਾ।
ਹਰਾ ਦਿਸੂਗਾ, ਹਰਾ, ਕਾਲਾ ਤਾਂ ਨਹੀਂ ਦੀਨਾ। ਆਹ ਦੇਖੋ ਜੀ, ਇਹ ਚੂੜੀਆਂ ਤੇ ਚੜਾ ਕੇ ਫੁੱਲ ਬਣਾਏ ਹੋਏ ਆ। ਆਹ ਮੈਂ ਮਸ਼ੀਨ ਤੇ, ਜਿਹੜੀ ਆਪਣੀ ਆਹ ਕੱਪੜੇ ਸਿਉਣ ਵਾਲੀ ਮਸ਼ੀਨ ਹੈ ਜੀ, ਉਹ ਤੇ ਕੱਢੀ ਹੈ।
ਤੁਸੀਂ ਕਹਿੰਦੇ ਹੋ ਕਿ ਮਸ਼ੀਨ ਕੱਪੜੇ ਸਿਉਣ ਦੇ ਕੰਮ ਆਉਂਦੀ ਆ, ਦੇਖੋ ਆ ਵੀ ਕੰਮ ਆਉਂਦੀ ਆ।
ਆਹ ਮੈਂ ਮਸ਼ੀਨ ਤੇ ਆਪਣੀ ਕੱਪੜੇ ਸਿਉਣ ਵਾਲੀ ਤੇ ਕੱਢੀ ਹੈ ਜੀ, ਪੱਛਮ ਦੇ ਧਾਗੇ ਪਾ ਪਾ ਕੇ। ਦੀਪੂ, ਜਿਹੜੀ ਤੇ ਕਿੰਗਰੀ ਬਣਾਈ ਹੈ ਸਾਈਡ ਤੇ, ਦਿਖਾਈ ਚਾਦਰ ਦੇ। ਹਾਂ ਸੀ। ਆਹ ਮੈਂ ਮਸ਼ੀਨ ਤੇ ਕੱਪੜੇ ਸਿਉਣ ਵਾਲੀ ਤੇ ਕੱਢੀ ਹੈ ਜੀ ਚਾਦਰ। ਦੀਪੂ, ਫੋਨ ਕੇਰਾ ਬੰਦ ਕਰੀ, ਵਿੱਚ ਆਊਗੀ ਦੀ ਰਿੰਗ। ਮੇਰਾ ਜੀ ਕਰਿਆ ਜੀ ਤੁਹਾਨੂੰ ਦਿਖਾਉਣ ਨੂੰ ਵੀ ਮੈਂ ਵੀ ਇੰਨਾ ਮੱਥਾ ਮਾਰ ਲੈਂਦੀ ਸੀ। ਠੀਕ, ਅੱਜ ਰੋਗੀ ਇਹਨੂੰ ਸਵਾਰ ਕੇ ਖੋਲੀ ਦੀਪੂ ਚਾਦਰ ਨੂੰ। ਅੱਜ ਰੋਗੀ ਸਰੀਰ ਹੋ ਗਿਆ।
ਨਾ ਲੋੜ। ਆ ਦੇਖੋ ਫੁੱਲ।
ਆਹ ਦੇਖੋ ਜੀ, ਮੈਂ ਫਰੇਮ 'ਚ ਕੱਢੀ ਹੈ ਚਾਦਰ। ਇਹ ਮੈਂ ਫਰੇਮ 'ਚ ਕੱਢੀ ਸੀ। ਸਾਰੀਆਂ ਕਢਾਈਆਂ ਜਾਣਦੇ ਸੀ ਵੀਰੇ। ਕੀ ਹੋ ਗਿਆ ਜੀ ਹੁਣ ਰੋਗੀ ਸਰੀਰ ਹੋ ਗਿਆ, ਬਿਮਾਰ ਹੋ ਗਏ। ਜਿਹੜੀਆਂ ਟਿੱਪਣੀ ਕਰਦੀਆਂ ਵੀ ਇਹਨੂੰ ਤਾਂ ਚੱਜ ਹੀ ਨਹੀਂ ਕਾਸੇ ਦਾ, ਚੱਜ ਬਥੇਰੇ ਜੀ।
ਤੇ ਉਹਨਾਂ ਨੂੰ ਪੁੱਛਣਾ ਤੁਹਾਨੂੰ ਇਹ ਚੀਜ਼ ਬਣਾਉਣੀ ਆਉਂਦੀ ਹੈ।
ਸਮਿਆਂ ਨੇ ਹਰਾ ਤੇ ਜੇ ਹਜੇ ਤਾਂ ਮੈਥੋਂ ਕੱਢੀਆਂ ਨਹੀਂ ਗਈਆਂ। ਜੇ ਮੈਂ ਤੁਹਾਨੂੰ ਮੇਰੀਆਂ ਦਰੀਆਂ ਬੁਣੀਆਂ ਦਿਖਾਵਾਂ ਨਾ, ਮੇਰੀਆਂ ਆਪ ਦੀਆਂ ਬੁਣੀਆਂ ਹੋਈਆਂ, ਤਾਂ ਤੁਸੀਂ ਕਮਾਲ ਮੰਨ ਜਾਓ। ਝਾੜ ਚਿੜੀ ਦੀਆਂ ਦਰੀਆਂ ਬੁਣੀਆਂ ਹੋਈਆਂ ਮੇਰੀਆਂ। ਆਹ ਦੇਖੋ ਜੀ,
ਗੁਲਾਬ।
ਗੁਲਾਬ ਦੇ ਫੁੱਲਾਂ ਦੀ ਚਾਦਰ ਕੱਢੀ ਮੈਂ।
ਉਹ ਕਲੀਆਂ ਗੁਲਾਬ ਦੀਆਂ।
ਦੀਪੂ, ਸਾਰੀ ਦਿਖਾ। ਜੇ ਮੈਂ ਤੁਹਾਨੂੰ ਮੇਰੀਆਂ ਦਰੀਆਂ ਦਿਖਾਵਾਂ ਨਾ ਜੀ। ਦੀਪਾ, ਫੁੱਲ ਦੀ ਫੋਟੋ ਖਿੱਚੀ ਨਾਲ, ਉਹ ਚ ਲਾਵਾਂਗੇ ਆਪਾਂ ਥੰਬਨੇਲ 'ਚ।
ਦੋ ਮਿੰਟ ਖੜੋ ਤਾਂ ਜੀ, ਖੜਾ ਤਾਂ ਦੋ।
ਦੇਖ ਕੇ।
ਹੁਣ ਮੈਂ ਤੁਹਾਨੂੰ ਮੇਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਿਖਾਉਣੀਆਂ ਜੀ ਦਾਜ ਵਾਲੀਆਂ। ਮੇਰਾ ਜੀ ਕਰਿਆ ਅੱਜ, ਪਤਾ ਨਹੀਂ ਕਦੋਂ ਕਿਹੜੇ ਵੇਲੇ ਦੁਨੀਆ ਨੂੰ ਛੱਡ ਦਾਂਗੇ, ਆਪਣੀਆਂ ਚੀਜ਼ਾਂ ਤਾਂ ਸ਼ੇਅਰ ਕਰ ਲਈਏ।
ਬਾਹਲਾ ਨਹੀਂ ਹੈ, ਗੱਲਾਂ ਹੀ ਕਰਨ ਲੱਗ ਗਿਆ ਅੱਜ ਕੱਲ੍ਹ ਤੂੰ। ਹੂੰ।
ਕੋਈ ਪਤਾ ਨਹੀਂ ਪੁੱਤ, ਅੱਜ ਕੱਲ੍ਹ ਸਭ ਸੱਚ ਆ। ਇਹ ਤਾਂ ਮੈਂ ਮੇਰੀਆਂ ਭੈਣਾਂ ਨੂੰ ਆਪਦੀਆਂ ਚੀਜ਼ਾਂ ਦਿਖਾ ਰਹੀ ਹਾਂ, ਮੇਰੇ ਦਾਜ, ਮੇਰੇ ਮੱਥੇ ਮਾਰੇ ਹੋਏ, ਜਿਹੜੀਆਂ ਅੱਜ ਮੈਨੂੰ ਕਹਿੰਦੀਆਂ ਇਹਨੂੰ ਇਹਦੇ ਤਾਂ ਮਾਂ ਹੈ ਨਹੀਂ, ਇਹਨੂੰ ਤਾਂ ਅਕਲ ਹੀ ਹੈ ਨਹੀਂ, ਮੋਟੀ ਮੱਤ ਦੀ ਹੈ, ਮੱਤ ਮੋਟੀ ਦੱਸਦੀਆਂ ਆਹ, ਪਤਾ ਨਹੀਂ ਕਿੱਡੀ ਕੁ ਮੱਤ ਲਈ ਫਿਰਦੀਆਂ।
ਮੈਂ ਪਤਾ
ਆਹ ਦੇਖੋ ਜੀ, ਆਹ ਉਹ ਜਿਹੜੀ ਆਪਾਂ ਚਾਦਰ ਦਿਖਾਈ ਸੀ ਤੁਹਾਨੂੰ ਚੂੜੀਆਂ ਵਾਲੀ, ਉਹਦੇ ਸਰਾਣੇ। ਆਹ ਉਹ ਚਾਦਰ ਜਿਹੜੀ ਪੀਲੀ ਟੱਪ ਗਈ ਜੀ, ਦੇਖੋ ਕਰੋਸ਼ੀਏ ਕਰੂਸ਼ੀਏ ਲੱਗੇ, ਜਿਹੜੀਆਂ ਅੱਜ ਮੈਨੂੰ ਕਹਿੰਦੀਆਂ ਇਹਨੂੰ ਪਤਾ ਕਾਹਦਾ। ਆਹ ਦੇਖੋ ਜੀ, ਕੋਈ ਇੰਨੀ ਸਫਾਈ ਨਾਲ ਕੰਮ ਕਰਕੇ ਦਿਖਾਇਆ।
ਜਿਹੜੇ ਸਕੂਲ ਦੀ ਤੁਸੀਂ ਟਿਊਸ਼ਨ ਲੈਂਦੇ ਹੋ, ਉਹਨਾਂ ਸਕੂਲਾਂ ਦਾ ਪ੍ਰਿੰਸੀਪਲ ਆ ਬੈਠਾ ਜੀ।
ਅੱਜ ਮੈਨੂੰ ਬੇਚੱਜੀਆਂ ਪਰਖਦੀਆਂ, ਬੇਚੱਜੇ ਕੋਈ ਨਹੀਂ।
ਆਹ ਬਹੁਤ ਘੈਂਟ ਚੀਜ਼ ਆ।
ਆਹ ਦੇਖੋ ਜੀ, ਕਰੋਸ਼ੀਏ ਤੇ ਬਣਾਈਆਂ ਹੋਈਆਂ ਚੀਜ਼ਾਂ। ਇਹ ਸਰਾਣਾ ਦੇਖਣ 'ਚ ਨਿੱਕਾ ਜਿਹਾ ਲੱਗਦਾ ਜੀ, ਜਦੋਂ ਆਪਾਂ ਨੂੰ ਚੜਾਵਾਂਗੇ ਨਾ ਤੇ ਫੁੱਲ ਜਾਂਦਾ। ਦੇਖੋ ਜੀ, ਲਫਦਾ ਇਹ। ਆਹ ਦੇਖੋ, ਇਹ ਲੱਫ ਜਾਂਦਾ ਜੀ।
ਜਿਹੜੇ ਕਸਟਮਰ ਨੇ ਕਹਤਾ ਮੈਨੂੰ ਤਾਂ ਚਾਹੀਦਾ, ਕਿੰਨੇ ਮਰਜ਼ੀ ਰੁਪਈਏ ਲੈ ਲਾ ਫੇਰ।
ਬਣਾ ਦਿਆਂਗੇ, ਕੋਈ ਕਸ਼ਟ ਆਪਦਾ ਪਿਆਰਾ ਬਣਵਾਓ, ਬਣਾ ਦਾਂਗੇ। ਦੇਖੋ ਜੀ, ਥਾਲ ਵਾਲੀ ਚਾਦਰ, ਆਹ ਥਾਲ ਵਾਲੀ ਕੀ ਹੁੰਦੀ ਹੈ, ਰੁਮਾਲ ਕੋਈ, ਪਰ ਇਹ ਸੋਹਣੀਆਂ ਬਹੁਤ ਲੱਗਦੀਆਂ ਹੁਣ ਵੀ ਪੁੱਤ।
ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਜੀ ਇਹ ਤਾਂ।
ਗੁਰੂ ਘਰ ਜੇ ਆਪਾਂ ਕੋਈ ਚੀਜ਼ ਢੱਕ ਕੇ ਲੈ ਕੇ ਜਾਵਾਂਗੇ, ਬਹੁਤ ਸੋਹਣੀਆਂ ਲੱਗਦੀਆਂ, ਪਰ ਲੋਕ ਇਹਨਾਂ ਨੂੰ ਛੱਡ ਗਏ। ਮੁੱਲ ਦੀ ਤਾਂ ਮੁੱਲ ਦੀ ਹੁੰਦੀ ਆ, ਉਹ ਤਾਂ ਅਗਲਾ ਰੁਮਾਲ ਜੀ ਦੇ ਕੇ ਲੈ ਜਾਂਦਾ। ਇਹ ਘਰ ਦੀ ਹੁੰਦੀ ਹੈ, ਇਹਦਾ ਲਈ ਬਹੁਤ ਸੋਹਣੀ ਲੱਗਦੀ ਹੈ ਪੁੱਤ। ਆਹ ਪਰਾਤ ਦੀ ਜੀ, ਇਹਦੀ ਭੂਜੀ ਤੋਂ ਤੇਰੇ ਵਿਆਹ ਵੇਲੇ ਆਪਾਂ ਨਾ ਕੋਈ ਮਠਿਆਈ ਮਠੂਈ ਫੇਰਾਂਗੇ, ਉਦੋਂ ਪਰਾਂਤ ਤੇ ਦੇ ਲਾਂਗੇ। ਇਹ ਚੀਜ਼ਾਂ ਪੁੱਤ ਕਿੱਥੇ ਰੀਸ ਕਰਨਗੀਆਂ ਰੁਮਾਲਾਂ ਇਹਨਾਂ ਦੀਆਂ। ਇਹ ਇੱਕ ਹੱਥ ਦੀਆਂ ਬਣਾਈਆਂ ਸਾਡੀਆਂ ਚੀਜ਼ਾਂ, ਇਹ ਹੱਥ ਦੀਆਂ ਬਣਾਈਆਂ ਚੀਜ਼ਾਂ ਪੁੱਤ, ਇਹਨਾਂ ਦੀ ਰੀਸ ਕੌਣ ਕਰ ਲੂ। ਇਹ ਮੈਂ ਚੀਜ਼ਾਂ ਤਾਂ ਦਿਖਾ ਰਹੀ ਹਾਂ ਜੀ, ਕੁਛ ਕੁ ਮੇਰੇ ਤੇ ਟਿੱਪਣੀਆਂ ਕਰਦੀਆਂ ਵੀ ਇਹਨੂੰ ਪਤਾ ਕਾਹਦਾ। ਪਤਾ ਸਾਰੇ ਕਾਸੇ ਦਾ, ਸਮਾਂ ਬਲਵਾਨ ਹੁੰਦਾ, ਸਮੇਂ ਦੇ ਹਿਸਾਬ ਨਾਲ ਆਪਾਂ ਵੀ ਢਲ ਜਾਂਦੇ ਹਾਂ। ਆਹ ਦੇਖੋ, ਇਹ ਮੇਰਾ ਦਾਜ ਹੈ ਜੀ, ਮੈਂ ਤੁਹਾਨੂੰ ਤੁਹਾਡੇ ਨਾਲ ਆਪਦਾ ਦਾਜ ਸ਼ੇਅਰ ਕੀਤਾ, ਜਿਹੜਾ ਮੈਂ ਬਣਾ ਕੇ ਆਪਦੀ ਹੱਥੀਂ ਲਿਆਈ ਸੀ। ਅੱਗੇ ਮੁੱਲ ਮੁੱਲ ਦਾ ਨਹੀਂ ਸੀ ਹੁੰਦਾ ਜੀ। ਆਹ ਦੇਖੋ ਜੀ, ਕਈਆਂ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਵਰਗੀਆਂ ਵਿਚਾਰੀਆਂ, ਉਹ ਖੁਸ਼ ਹੋ ਜਾਣਗੀਆਂ। ਸਾਡੇ ਕੋਲ ਤਾਂ ਆਹੀ ਕੁਛ ਹੁੰਦਾ ਸੀ ਵਿਚਾਰੀਆਂ ਕੋਲੇ, ਹੋਰ ਕੀ ਹੋਣਾ ਸੀ।
ਆਹ ਦੇਖੋ ਜੀ, ਉਹਨਾਂ ਟਾਈਮਾਂ 'ਚ ਮੇਰੀ ਕੀਤੀ ਹੋਈ ਪੈਪਿੰਗ, ਉਹਨਾਂ ਟਾਈਮਾਂ ਦਾ ਟੈਰੀਕੋਟ ਆ ਇਹ। ਸਾਡਾ ਤੁਹਾਨੂੰ ਦੱਸਿਆ ਸੀ ਨਾ ਵੀਡੀਓ 'ਚ ਜੀ, ਰੌਲਾ ਪੈ ਗਿਆ ਸੀ ਮੇਰੇ ਪਾਪੇ ਦੇ ਜਦੋਂ ਝੂਠਾ ਪਰਚਾ ਪੈ ਗਿਆ ਸੀਗਾ, ਫਿਰ ਸਮਾਨ ਸਿਉਣ ਸੂਣ ਦਾ ਟਾਈਮ ਨਹੀਂ ਲੱਗਿਆ। ਜਿਵੇਂ ਸੀਗਾ ਮੇਰੇ ਪਾਪੇ ਨੇ ਮੈਨੂੰ ਵਿਚਾਰੇ ਨੇ ਉਹ ਵੀ ਦਿੱਤਾ। ਇਹ ਮੇਰਾ ਬਣਾਇਆ ਹੋਇਆ ਸੀ, ਪਰ ਵੀ ਸਾਡੇ ਘਰੇ ਵੀ ਉਹ ਝੂਠਾ ਪਰਚਾ ਪਿਆ ਕਰਕੇ ਪੁਲਿਸ ਆਉਂਦੀ ਸੀ।
ਮੈਂ ਇਕੱਲਾ ਸਰਾਣੀ ਬਣਿਆ, ਚਾਦਰ ਬਣੀ ਨਹੀਂ ਇਹਦੀ।
ਨਹੀਂ, ਇਹ ਟੈਰੀਕਾਟ ਦੇ ਪਹਿਲਾਂ ਸਿਰਹਾਣੇ ਪੇਂਟ ਕਰਦੇ ਹੁੰਦੇ। ਇਹ ਮੇਰੀ ਪੇਂਟਿੰਗ ਕੀਤੀ ਹੋਈ ਹੈ ਜੀ ਸਾਰੀ।
ਉਹ ਵੀ ਤਾਂ ਕਹੀ ਨਾ, ਮੈਂ ਇਕੱਲੇ ਸਰਾਣੇ ਹੀ ਰਹਿ ਗਏ, ਚਾਦਰ ਪੇਂਟ ਕਰਨੀ ਸੀ।
ਹਾਂ, ਫਿਰ ਜਦੋਂ ਪਰਚਾ ਪੈ ਗਿਆ, ਕਿਹੜੇ ਸਿਰਹਾਣੇ ਭਰਾਵਾ, ਵਿਚਾਰੇ ਨੇ ਉਹਨੂੰ ਐ ਸੀ ਮੈਂ ਤੋੜ ਦਿਆਂ ਵੀ।
ਉਹਦਾ ਖੋਲਿਆ ਹੋਇਆ ਤਾਂ ਸੇਮ ਸੇਮ ਹੀ ਆ ਗਿਆ।
ਦਿਖਾਉਣੇ ਤਾਂ ਹੈਗੀ ਹੈ ਵੀ ਦੋ ਇੱਕੋ ਜਿਹੇ ਆ। ਹਾਂ ਦੇਖੋ ਜੀ, ਜੀ ਕਰਦਾ ਮੈਂ ਆਪਦੇ ਕਸਟਮਰਾਂ ਨਾਲ ਆਪਣੀਆਂ ਚੀਜ਼ਾਂ। ਆ ਵੀ ਦੋ ਇੱਕੋ ਜਿਹੇ ਜੀ, ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦੀ ਹਾਂ। ਇਹ ਪਹਿਲਾਂ ਦਾ ਟੈਰੀਕਾਟ ਆ ਜੀ, ਇਹ ਘੱਟੋ ਘੱਟ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਦਾ। ਹਾਂ, ਤੀਹ ਪੈਂਤੀ ਸਾਲ ਦਾ ਤੀਹ। ਦੇਖੋ ਜੀ, ਆਪਦੇ ਵੀ ਅੱਖਾਂ 'ਚੋਂ ਪਾਣੀ ਆਉਂਦਾ। ਗੁੱਡ ਲੱਕ ਲਿਖਿਆ ਹੋਇਆ ਜੀ। ਦੇਖੋ, ਫੁੱਲ ਦਿਖਾਈ ਦੀਪੂ, ਦੀਪੂ ਦੀ ਫੋਟੋ ਖਿੱਚੀ, ਮੈਨੂੰ ਸੋਹਣਾ ਲੱਗਿਆ।
ਹੂੰ।
ਆ ਦੇਖੋ ਜੀ, ਐਸ
ਅੰਗਰੇਜ਼ੀ ਆਉਂਦੀ ਸੀ ਹੈਂ।
ਪੜ੍ਹਦੀ ਸੀ। ਆ ਦੇਖੋ ਜੀ, ਇੱਧਰ ਆ ਫੁੱਲ। ਇਹ ਸੀ ਭੈਣੋ ਮੇਰਾ ਦਾਜ। ਤੁਹਾਨੂੰ ਇੱਕ ਹੋਰ ਚੀਜ਼ਾਂ ਵੀ ਦਿਖਾਉਣੀ ਹੈ। ਮੇਰੀ ਮਾਂ ਦੇ ਤੇ ਮੇਰੇ ਕੰਮ 'ਚ ਬਹੁਤ ਫਰਕ ਹੈ। ਆਹ ਦੇਖੀ ਦੀਪੂ ਨੀਲੇ ਦਾ, ਇਹ ਹੈ ਜੀ ਨਾਲਾ ਮੇਰੀ ਮਾਂ ਦਾ ਬਣਾਇਆ ਹੋਇਆ ਘੱਗਰੇ 'ਚ ਪਾਉਣ ਵਾਲਾ। ਆਹ ਉਹਦੀਆਂ ਬੰਨੀਆਂ ਮੇਰੀ ਮਾਂ ਦੀਆਂ, ਤੇ ਆਹ ਡੱਬੀਆਂ ਵਾਲੇ ਨਾਲੇ ਮੇਰੀ ਮਾਂ ਦੇ ਬੁਣੇ। ਮੇਰੀ ਮਾਂ ਦੇ ਨਾਲੇ ਤਾਂ ਮੇਰੇ ਨਾਲ ਰਲਦੇ ਨਹੀਂ।
ਸ਼ਾਇਦ ਇੱਕ ਲੀਲਾ ਆ।
ਕੀ
ਆਪ ਜਿਹੜਾ ਲੀਲਾ ਆ।
ਨਾ, ਇੱਕ ਹੋਰ ਸੀ, ਪਤਾ ਨਹੀਂ ਮੈਂ ਇੱਕ ਇੱਕ ਸੱਚ ਮੈਂ ਘੱਗਰੇ 'ਚ ਪਾਤੇ। ਬੀਬੀ ਦੇ ਬੁਣੇ ਹੋਏ ਮੇਰੇ ਕੋਲ ਤਿੰਨ ਸੀਗੇ, ਉਹ ਮੈਂ ਘੱਗਰੇ 'ਚ ਪਾਤੇ। ਹਾਂ, ਆਹ ਦੇਖੋ ਜੀ, ਇਹ ਪੱਛਮ ਤੇ ਮੇਰੇ ਬਣਾਏ ਹੋਏ ਆ। ਆਹ ਦੇਖੋ ਜੀ, ਇਹ ਮੈਂ ਹੱਥਾਂ ਤੇ ਬਣਾਇਆ ਜੀ ਬਿਨਾਂ ਕਾਨਿਆਂ ਤੋਂ। ਹੁਣ ਵੀ ਬਣਾ ਲੈਂਦੀ ਹਾਂ ਤਾਂ ਮੈਂ। ਆਹ ਦੇਖੋ ਜੀ, ਬਿਨਾਂ ਕਾਨਿਆਂ ਤੋਂ ਆਹ ਹਰੜਾ ਬੰਨੀਆਂ। ਆਹ ਵੀ ਮੇਰੇ ਬੁਣੇ ਹੋਏ ਆ ਜੀ ਡੱਬੀਆਂ ਵਾਲੇ, ਬਿਨਾਂ ਕਾਨਿਆਂ ਤੋਂ, ਹੱਥਾਂ ਤੇ ਬੁਣਿਆ, ਕੰਨ ਵਾਲੇ ਨਹੀਂ ਹੈਗੇ ਜੀ ਇਹ, ਬਿਨਾਂ ਕਾਨਿਆਂ ਤੋਂ। ਆ ਗਏ ਜੀ ਪੀਚ ਰੰਗ ਦੇ, ਇਹ ਵੀ ਮੇਰੇ ਆਪ ਦੇ ਬੁਣੇ ਆ, ਕੋਈ ਕਾਨਿਆਂ ਤੇ ਨਹੀਂ ਬੁਣੇ, ਆਪਦੇ ਹੱਥਾਂ ਤੇ ਬੁਣੇ ਹੋਏ ਆ ਮੇਰੇ। ਆਹ ਸੀ ਆਹ ਕਾਨਿਆਂ ਦਾ ਜੀ, ਆਹ ਕਾਨਿਆਂ ਦਾ ਬੁਣ ਕੇ ਦੇਖਿਆ ਸੀ। ਆਹ ਦੇਖੋ ਜੀ, ਇਹਦੀ ਜਾਲੀ ਦਿਖਾਵਾਂ ਤੁਹਾਨੂੰ, ਫੁੱਲਾਂ ਵਾਲੀ ਬੰਨੀ ਹੋਈ ਆ। ਅਸੀਂ ਜੀ ਗੁਲਾਬ ਦਾ ਫੁੱਲ ਬਣਾਇਆ ਹੋਇਆ, ਗੁਲਾਬ ਦਾ ਫੁੱਲ ਬਣਾਇਆ ਹੱਥ ਦੇ ਨਾਲ। ਆਹ ਵੀ ਹੱਥੀਂ ਬੁਣਿਆ ਜੀ, ਆਹ ਵੀ ਮੇਰੇ ਹੱਥੀਂ ਬੁਣੇ ਹੋਏ ਆ।
ਆ ਜ਼ੂਮ ਕਰਕੇ ਦਿਖਾ ਦੇਣਾ ਦੀਪੂ, ਫਾਹਾ ਕਾਹਤੋਂ ਵੱਢਦਾ? ਮੈਂ ਤਾਂ ਇੰਨਾ ਮੱਥਾ ਮਾਰਿਆ, ਪੇਟੀ ਖੋਲੀ ਆਪਦੀ।
ਫਾਹਾ ਨਹੀਂ ਵੱਢ ਰਿਹਾ ਤੂੰ।
ਆ ਦੇਖੋ ਜੀ, ਆ ਨਾੜਿਆਂ ਨਾ ਉਹਤੇ ਬੁਣਿਆ ਨੜ ਉਹਦੇ ਕਾਨਿਆਂ ਤੇ, ਸਾਰੇ ਮੇਰੇ ਹੱਥੀਂ ਕਰੇ ਹੋਏ ਕੰਮ ਆ ਜੀ। ਆ ਦੇਖ, ਆ ਦੇਖ ਕਿੰਨਾ ਸੋਹਣਾ ਡਿਜ਼ਾਈਨ ਪਾ ਕਲਰ ਪਾਇਆ ਜੀ, ਦੇਖੋ। ਹੁਣ ਦਿਖਾਉਣੀ ਮੈਂ ਤੁਹਾਨੂੰ ਪੱਖੀਆਂ। ਇਹ ਪੱਖੀਆਂ ਮੇਰੀਆਂ ਸੀ ਜੀ, ਪਰ ਮੈਂ ਆਪਦੀ ਬੇਟੀ ਲਈ ਰੱਖਤੀਆਂ, ਕਿਉਂਕਿ ਸਾਡੇ ਤੇ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਝੂਠਾ ਪਰਚਾ ਪੈ ਗਿਆ ਸੀਗਾ, ਵੀ ਸਮਾਨ ਤਿਆਰ ਨਹੀਂ ਹੋਇਆ, ਵੀ ਉਵੇਂ ਹੀ ਦਿੱਤਾ ਸੀਗਾ ਜਿਵੇਂ ਸੀਗਾ। ਫਿਰ ਮੈਂ ਤਾਂ ਝਾਲਰਾਂ ਲਾਈਆਂ ਨਹੀਂ ਸੀ ਜੀ, ਆਪਣੀ ਬੇਟੀ ਲਈ ਰੱਖਤੀਆਂ ਸੀ। ਲੱਕੜ ਦੀਆਂ ਡੰਡੀਆਂ ਵਾਲੀਆਂ ਮੇਰੇ ਆਪਦੇ ਹੱਥੀਂ ਬਣਾਈਆਂ ਜੀ, ਦੇਖ ਲਓ। ਦੁੱਖ ਬਹੁਤ ਹੁੰਦਾ ਜਦੋਂ ਅੱਜ ਤੁਹਾਡੇ ਤੇ ਕੋਈ ਟਿੱਪਣੀ ਕਰਦਾ ਵੀ ਤੁਹਾਨੂੰ ਪਤਾ ਕਾਹਦਾ। ਆਹ ਦੇਖੋ ਜੀ, ਤਿਤਲੀਆਂ ਵਾਲੀਆਂ ਬੁਣੀਆਂ।
ਲਿਫਾਫਾ ਵੀ ਉਹਨਾਂ ਟਾਈਮ ਦਾ ਰਿਵਾਜ਼।
ਆਹ ਦੇਖੋ ਜੀ, ਆਹ ਤਿਤਲੀਆਂ ਜੀ ਨਾ ਜੀ, ਜ਼ੂਮ ਕਰਕੇ ਦਿਖਾਈ ਦੀਪੂ। ਆਹ ਦੇਖੋ ਜੀ, ਇੰਨਾ ਮੱਥਾ ਮਾਰਿਆ ਸੀ ਮੈਂ ਇਹਨਾਂ ਤੇ, ਲੈਸਾਂ ਨਹੀਂ ਲੱਗੀਆਂ ਵੀਰੇ, ਐਵੇਂ ਮੈਨੂੰ ਦੇਤੀਆਂ ਸੀਗੀਆਂ, ਕਿਉਂਕਿ ਸਾਡੇ ਤੇ ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਚੰਗੀ ਵੀ ਨਹੀਂ ਲੱਗਦੀ, ਰੌਲਾ ਪੈ ਗਿਆ ਸੀ ਸਾਡਾ ਵੀ ਝੂਠਾ ਪਰਚਾ ਪਿਆ ਕਰਕੇ ਮੇਰੇ ਪਾਪੇ ਦਾ ਟਾਈਮ ਹੀ ਨਹੀਂ ਲੱਗਿਆ ਵਿਚਾਰੇ ਦਾ। ਆਹ ਦੇਖੋ ਜੀ, ਪਹਿਲਾਂ ਵਾਲੀਆਂ ਡੰਡੀਆਂ ਲੱਕੜ ਦੀਆਂ। ਆਹ ਦੇਖੋ ਜੀ ਕਿੱਡੀ ਸੋਹਣੀ ਹੈ। ਆਹ ਦੇਖੋ, ਆ ਰਹੀ ਹੈ ਦੀਪੂ। ਆਹ ਦੇਖੋ ਜੀ, ਮੈਂ ਮੇਰੀ ਬੇਟੀ ਨੂੰ ਸਵਾਲ ਕੀਤਾ, ਮੈਂ ਕਿਹਾ ਮੇਰੀਆਂ ਪੱਖੀਆਂ ਉਵੇਂ ਪਈਆਂ, ਮੈਂ ਕਿਹਾ ਮੈਥੋਂ ਝਾਲਰਾਂ ਨਹੀਂ ਲੱਗੀਆਂ, ਤੇ ਮੈਂ ਕਿਹਾ ਤੂੰ ਆਹ ਚੀਜ਼ਾਂ ਲੈ ਕੇ ਜਾਏਂਗੀ? ਉਹਨੂੰ ਇੰਨੀਆਂ ਪਸੰਦ ਆਈਆਂ, ਮੈਂ ਲੈ ਕੇ ਜਾਊਂ ਮੰਮੀ। ਕਹਿੰਦੀ ਚਾਹੇ ਮੈਨੂੰ ਜੜਾ ਕੇ ਰੱਖਣੀਆਂ ਪੈ ਜਾਣ ਸ਼ੀਸ਼ੇ 'ਚ, ਮੈਂ ਤਾਂ ਲੈ ਕੇ ਜਾਊਂਗੀ। ਕਹਿੰਦੀ ਤੇਰੀਆਂ ਬਣਾਈਆਂ ਮੱਥਾ ਮਾਰਿਆ ਚੀਜ਼ਾਂ। ਦੇਖੋ ਜੀ, ਆ ਵੀ ਤਿਤਲੀਆਂ ਲਾ ਕੇ ਬਣਾਈਆਂ ਨੇ। ਆਹ ਦੇਖੋ ਜੀ, ਇਹ ਮੇਰਾ ਆਪਦਾ ਮੱਥਾ ਮਾਰਿਆ ਜੀ। ਇਹ ਚੀਜ਼ਾਂ ਤਾਂ ਮੈਨੂੰ ਹੁਣ ਵੀ ਆਉਂਦੀਆਂ ਜੀ, ਜਿਹੜਾ ਮੈਂ ਕੰਮ ਕੀਤਾ ਉਹ ਨਹੀਂ ਭੁੱਲਦੀ। ਇੱਕ ਮਾਂ ਬਣਾਈਆਂ ਸੀ ਜੀ ਜੜਾਉਣ ਵਾਸਤੇ ਵੀ ਉਹਨਾਂ ਨੂੰ ਜੜਾਉਂਗੀ, ਛੋਟੀਆਂ ਪੱਖੀਆਂ। ਦੇਖੋ, ਆਹ ਦੇਖੋ, ਆਹ ਦੇਖੋ, ਮੈਨੂੰ ਐ ਸੀ ਨਿੱਕੀਆਂ ਨਿੱਕੀਆਂ ਝਾਲਰ ਲਾ ਕੇ ਨਾ ਸ਼ੀਸ਼ੇ 'ਚ ਜੜਾਉਂਗੀ, ਪਰ ਤੁਹਾਨੂੰ ਦੱਸਿਆ ਵੀ ਜੇ ਟਾਈਮ ਨਹੀਂ ਲੱਗਿਆ। ਦੀਪੂ, ਇੱਕ ਮੇਰੀ ਫੋਟੋ ਐ ਖਿੱਚੀ। ਸੋ ਇਹ ਸੀ ਜੀ ਮੇਰਾ ਦਾਜ। ਮੈਂ ਸੋਚਿਆ ਓਲਡ is gold, ਵੀ ਮੈਂ ਆਪਦਾ ਸਮਾਨ ਦਿਖਾਵਾਂ ਵੀ ਪਹਿਲਾਂ ਕੁੜੀਆਂ ਬਣਾ ਕੇ ਲਿਆਉਂਦੀਆਂ ਸੀ, ਵੀ ਚੱਲ ਜਿਹੜੀਆਂ ਕੁੜੀਆਂ ਨੂੰ ਨਹੀਂ ਇਹਨਾਂ ਚੀਜ਼ਾਂ ਬਾਰੇ ਪਤਾ, ਉਹਨਾਂ ਨੂੰ ਪਤਾ ਤਾਂ ਲੱਗੂ ਵੀ ਪਹਿਲਾਂ ਕੁੜੀਆਂ ਕੀ ਲਿਆਉਂਦੀਆਂ ਸੀ। ਗਦੈਲੇ, ਰਜਾਈਆਂ, ਦਰੀਆਂ। ਜੇ ਤੁਸੀਂ ਮੇਰੀਆਂ ਦਰੀਆਂ ਬੁਣਨੀਆਂ ਦੇਖ ਲਈਆਂ ਨਾ, ਤੁਹਾਡੀ ਭੁੱਖ ਲਹਿ ਜੂ। ਸਹੇ ਖਰਗੋਸ਼, ਗੋਭੀ ਦੇ ਫੁੱਲ, ਝਾੜ ਚਿੜੀ, ਕੀ ਮੈਂ ਦਰੀਆਂ ਬੁਣੀ ਬੈਠੀ ਆਂ, ਇੰਨਾ ਮੱਥਾ ਮਾਰਿਆ ਹੋਇਆ ਜੀ, ਛੱਡ ਦੇ ਗੱਲਾਂ। ਪਰ ਉਹਦਾ ਰਿਵਾਜ ਗਿਆ ਹੁਣ, ਇਹਨਾਂ ਦੀ ਕੋਈ ਕਦਰ ਨਹੀਂ ਕਰਦਾ, ਪਰ ਮੈਨੂੰ ਬਹੁਤ ਕਦਰ ਆ ਕਿਉਂਕਿ ਮੈਂ ਮੱਥਾ ਮਾਰਿਆ ਹੋਇਆ ਇਹਨਾਂ ਤੇ।
ਸੋ ਤੁਹਾਨੂੰ ਮੇਰੀ ਵੀਡੀਓ ਵੀਰੇ ਅੱਜ ਦੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਇਹਦੇ ਵਿੱਚ ਮੇਰੇ ਬਹੁਤ ਬਹੁਤ ਅਰਮਾਨ ਤੇ ਸੁਪਨੇ ਜੁੜੇ ਸੀ, ਕੁਛ ਟੁੱਟ ਗਏ ਤੇ ਕੁਛ ਕਾਇਮ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।